ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਤੁਹਾਡੇ ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਜੀ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਜੀ ਤੰਦਰੁਸਤੀ ਦੇਣ। ਆਪਾਂ ਤੁਹਾਡੇ ਨਾਲ ਅੱਜ ਇਹ ਵਾਲੀ ਵੀਡੀਓ ਸ਼ੇਅਰ ਕਰਾਂਗੇ ਵੀ ਮੋਢੇ ਦੀ ਤੇ ਜਿਹੜੀ ਆਪਣੀ ਗਲੇ ਦੀ ਕਾਟ ਆ ਕਿੱਦਾਂ ਪਾਉਣੀ ਆ, ਠੀਕ ਆ ਜੀ। ਇਹ ਆਪਣੀ ਪਹਿਲੀ ਸਿਲਾਈ ਹੋਈ ਆ। ਆਪਣੇ 3 2 1 ਦੀ ਕਾਟ ਪਾਣੀ ਆ। ਇਹ ਆਪਣੀ ਮੂਹਰਲਾ ਪੱਲਾ ਹੈ ਜੀ, ਠੀਕ ਹੈ ਜੀ। ਖੱਬੀ ਪੱਟੀ ਆਪਣੀ ਇਹ, ਤਾਂ ਕਰਕੇ ਇਹਦੀ ਆਪਣੀ ਜਿਹੜੀ ਕਾਟ ਆ ਮੂਹਰਲੀ ਸਾਈਡ ਤੋਂ ਪਊਗੀ, ਅਤੇ ਜਿਹੜੀ ਆਪਣੀ ਦੂਜੀ ਇੱਧਰਲੀ ਸਾਈਡ ਦੀ ਸੱਜੀ ਸਾਈਡ ਦੀ ਪੱਟੀ ਹੁੰਦੀ ਆ, ਉਹਦੀ ਆਪਣੀ ਕਾਟ ਆ ਜਿਹੜੀ ਮਗਰਲੀ ਸਾਈਡ ਤੋਂ ਪੈਂਦੀ ਆ। ਇਹਦੀ ਆਪਣੀ ਕਾਟ ਮੂਹਰਲੀ ਸਾਈਡ ਤੋਂ ਪਊ। ਆਪਣੇ 3 2 1 ਦੀ ਕਾਟ ਪਾਣੀ ਆ। ਆਪਾਂ ਨੇ ਦੋ ਕੁੰਡੇ ਲੈਣੇ ਆ, ਦੇਖੋ ਇੱਦਾਂ, ਠੀਕ ਹੈ ਜੀ। ਦੋ ਕੁੰਡਿਆਂ ਦਾ ਆਪਣੇ ਇੱਕ ਕੁੰਡਾ ਕਰ ਲੈਣਾ ਬੈਕ ਸਾਈਡ ਤੋਂ, ਫਿਰ ਇਹ ਵਾਲੇ ਕੁੰਡੇ ਨੂੰ ਇਹੀ ਸਿਲਾਈ 'ਤੇ ਲੈ ਆਉਣਾ। ਫਿਰ ਇੱਕ ਕੁੰਡਾ ਇਹ ਆਪਣਾ, ਇੱਕ ਕੁੰਡਾ ਇਹ, ਇਹ ਦੋ ਦਾ ਇੱਕ ਕਰ ਦੇਣਾ ਆਪਣੇ, ਠੀਕ ਹੈ ਜੀ। ਫਿਰ ਇਹ ਵਾਲੇ ਕੁੰਡੇ ਨੂੰ ਆਪਣੇ ਇਹ ਕੁੰਡੇ ਸਿਲਾਈ 'ਤੇ ਲੈ ਆਉਣਾ, ਇੱਥੋਂ ਇੱਕ ਕੁੰਡਾ ਚੱਕਣਾ ਆਹ ਵਾਲਾ, ਦੋ ਕੁੰਡਿਆਂ ਦਾ ਆਪਣੇ ਫਿਰ ਇੱਕ ਕਰ ਦੇਣਾ। ਆਪਾਂ ਨੇ ਤਿੰਨ ਕੁੰਡੇ ਘਟਾ ਲਏ ਪਹਿਲੀ ਸਿਲਾਈ 'ਚ, ਠੀਕ ਹੈ ਜੀ। ਤਿੰਨ ਦੀ ਕਾਟ ਪਾ ਲਈ ਆ ਅਤੇ ਹੁਣ ਆਪਾਂ ਧਾਗਾ ਆਪਣੀ ਸਾਈਡ ਲੈ ਕੇ ਆਵਾਂਗੇ। ਜਿਹੜਾ ਆਪਣਾ ਇਹ ਡਿਜ਼ਾਈਨ ਆਪਾਂ ਇਹ ਸਟਾਰਟ ਕਰ ਲੈਂਦੇ ਹਾਂ, ਇਹ ਸਿਲਾਈ ਆਪਾਂ ਬਣਾ ਲੈਂਦੇ ਹਾਂ ਇੱਦਾਂ। ਹਾਂਜੀ, ਆਪਾਂ ਨੇ ਦੋ ਸਿਲਾਈਆਂ ਬਣਾ ਲਈਆਂ ਨੇ, ਇੱਕ ਆਪਣੀ ਇਹ ਸਿਲਾਈ ਸਿੱਧੀ ਅਤੇ ਇੱਕ ਆਪਣੀ ਪੁੱਠੀ ਸਿਲਾਈ, ਠੀਕ ਹੈ ਜੀ। ਤੀਜੀ ਸਿਲਾਈ ਆ ਗਈ ਆਪਣੀ ਹੁਣ ਸਿੱਧੀ ਸਾਈਡ। ਇਹ 'ਚ ਆਪਾਂ ਦੋ ਕੁੰਡੇ ਘਟਾਵਾਂਗੇ। ਇਹਦਾ ਦੋ ਕੁੰਡੇ ਆਪਾਂ ਬੈਕ ਸਾਈਡ ਤੋਂ ਲਵਾਂਗੇ। ਦੋ ਕੁੰਡਿਆਂ ਦਾ ਆਪਣੇ ਇੱਕ ਕੁੰਡਾ ਕਰ ਲਿਆ, ਧਾਗਾ ਹੀ ਸਿਲਾਈ 'ਤੇ ਲਿਆਂਦਾ ਆਪਾਂ ਨੇ, ਇੱਕ ਕੁੰਡਾ ਇਹ, ਇੱਕ ਕੁੰਡਾ ਇਹ, ਇਹ ਕੁੰਡਿਆਂ ਨੂੰ ਆਪਾਂ ਨੇ ਇੱਦਾਂ ਦੋ ਕੁੰਡਿਆਂ ਦਾ ਫੇਰ ਇੱਕ ਕਰ ਲਿਆ, ਠੀਕ ਹੈ ਜੀ। ਪਹਿਲਾਂ ਆਪਾਂ ਨੇ ਤਿੰਨ ਕੁੰਡੇ ਘਟਾਏ ਸੀ, ਹੁਣ ਆਪਾਂ ਨੇ ਦੋ ਕੁੰਡੇ ਘਟਾਤੇ ਤੀਜੀ ਸਿਲਾਈ 'ਚ। ਇਹ ਆਪਣੀ ਮੋਢੇ ਦੀ ਕਾਟ ਆ ਜੀ। ਹਾਂਜੀ, ਆਪਣੀ ਆ ਗਈ ਆ ਪੰਜਵੀਂ ਸਿਲਾਈ ਸਿੱਧੀ ਸਾਈਡ। ਹੁਣ ਆਪਾਂ ਇੱਕ ਦੀ ਇੱਕ ਘਟਾਵਾਂਗੇ ਇੱਥੇ ਕੁੰਡਾ, ਦੋ ਦਾ ਆਪਾਂ ਇੱਕ ਕਰ ਦਾਂਗੇ, ਠੀਕ ਹੈ ਜੀ। ਆਪਣੀ 3 2 1 ਦੀ ਕਾਟ ਪੈ ਗਈ ਆ। ਹਾਂਜੀ, ਆਪਣੀ ਛੇਵੀਂ ਸਿਲਾਈ ਆ ਗਈ ਆ ਪੁੱਠੀ। ਹੁਣ ਆਪਾਂ ਗਲੇ ਦੀ ਕਾਟ ਪਾਵਾਂਗੇ, ਠੀਕ ਹੈ ਜੀ। ਇੱਕ ਕੁੰਡਾ ਆਪਾਂ ਬਿਨਾਂ ਬੁਣੇ ਉਤਾਰ ਲਾਂਗੇ। ਇਹ ਪੱਟੀ ਆ ਆਪਣੀ। ਚਾਰ ਕੁੰਡੇ ਆਪਾਂ ਨੇ ਬੁਣ ਲਏ, ਦੋ ਕੁੰਡਿਆਂ ਦਾ ਆਪਾਂ ਇੱਕ ਕਰ ਦਾਂਗੇ, ਧਾਗਾ ਮਗਰਲੀ ਸਾਈਡ। ਹੁਣ ਇੱਥੇ ਆਪਾਂ ਜਾਲੀ ਪਾ ਦਾਂਗੇ ਇੱਦਾਂ ਬਟਨ ਲਾਉਣ ਵਾਸਤੇ, ਠੀਕ ਹੈ ਜੀ। ਇੱਥੇ ਆਪਾਂ ਨੇ ਜਾਲੀ ਪਾਤੀ, ਪੱਟੀ ਦੇ ਕੁੰਡੇ ਆਪਾਂ ਨੇ ਬੁਣ ਲੈਣੇ ਨੇ।
ਹੁਣ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦਾਂਗੇ ਇੱਦਾਂ। ਹਰੇਕ ਸਿਲਾਈ 'ਚ ਆਪਾਂ ਇੱਧਰੋਂ ਘਟਾਈ ਜਾਵਾਂਗੇ। ਜਦੋਂ ਆਪਣੇ ਮੋਢੇ ਦੀ ਕਾਟ ਪਾ ਲਈ, ਉਸ ਤੋਂ ਬਾਅਦ ਮੋਢੇ ਦੀ ਕਾਟ ਪੂਰੀ ਪਾ ਕੇ ਫਿਰ ਆਪਾਂ ਨੇ ਗਲੇ ਦੀ ਕਾਟ ਪਾਉਣੀ ਆ। ਇਹ ਵਾਲੀ ਆਪਣੀ ਮੋਢੇ ਦੀ ਕਾਟ ਆਪਣੀ ਪੈ ਗਈ ਆ। ਅਤੇ ਹੁਣ ਆਪਾਂ ਜਿੰਨੇ ਮੋਢੇ ਦੇ ਕੁੰਡੇ ਰੱਖਣੇ ਨੇ ਓਨੇ ਰੱਖ ਕੇ ਆਪਣੇ ਹਰੇਕ ਮਗਰਲੀ ਸਿਲਾਈ 'ਚ ਇੱਧਰੋਂ ਪੱਟੀ ਵਾਲੇ ਕੁੰਡੇ ਬਣਾ ਕੇ ਇੱਕ ਇੱਕ ਕੁੰਡਾ ਘਟਾਈ ਜਾਣਾ, ਠੀਕ ਹੈ ਜੀ। ਇਹ ਆਪਣੀ ਜੈਕਟ ਦੀ ਕਾਟ ਸੀ 3 2 1 ਦੀ। ਜਦੋਂ ਆਪਾਂ ਨੇ ਕੋਟੀ ਬਣਾਉਣੀ ਹੈ, ਕੋਟੀ ਦੀ ਕਾਟ ਆਪਾਂ ਨੇ ਪਾਉਣੀ ਆ 4 3 2 1। ਪਹਿਲਾਂ 4 ਕੁੰਡੇ ਘਟਾਉਣੇ ਨੇ, ਫਿਰ 3, ਫਿਰ 2, ਫਿਰ 1। ਇਹ ਜੈਕਟ ਸੀ, ਇਹਦੇ ਆਪਣੇ ਪਹਿਲਾਂ 3 ਕੁੰਡੇ ਘਟਾਏ ਨੇ, ਫਿਰ 2, ਫਿਰ 1, ਠੀਕ ਹੈ ਜੀ। ਅਤੇ ਇੱਦਾਂ ਆ ਦੇਖੋ ਐਵੇਂ ਬਣ ਜਾਂਦੀ ਹੈ। ਇਹ ਆਪਣਾ ਗਲਾ ਬਣਾਇਆ ਹੋਇਆ, ਇਹ ਆਪਣੀ ਸੱਜੀ ਪੱਟੀ ਆ, ਆਹ ਆਪਣਾ ਮੋਢਾ, ਠੀਕ ਹੈ ਜੀ। ਇਹ ਮੋਢਾ ਹੈ ਆਪਣਾ, ਇਹ ਆਪਣੀ ਗਲੇ ਦੀ ਪੱਟੀ ਆ। ਜਿੰਨੇ ਆਪਾਂ ਨੇ ਪੱਟੀ ਦੇ ਕੁੰਡੇ ਛੱਡ ਕੇ ਜਿੰਨੇ ਵੀ ਮੋਢੇ ਦੇ ਆਪਣੇ ਰੱਖਣੇ ਆ, ਉੱਥੇ ਤੱਕ ਆਪਾਂ ਨੇ ਇਹ ਕਾਟ ਪਾ ਦੇਣੀ ਆ। ਇੱਕ ਇੱਕ ਕੁੰਡਾ ਹਰੇਕ ਸਿਲਾਈ 'ਚ ਘਟਾ ਲੈਣਾ ਆਪਣੇ ਗਲੇ ਦਾ। ਜਦੋਂ ਆਪਣੇ ਇਹ ਕੁੰਡੇ ਜਿੰਨੇ ਆਪਣੇ ਰੱਖੇ ਨੇ ਪੱਟੀ ਦੇ ਉਨੇ ਪੂਰੇ ਹੋ ਗਏ, ਉਦੋਂ ਆਪਣੇ ਸਿੱਧਾ ਸਿੱਧਾ ਬੁਣ ਲੈਣਾ, ਠੀਕ ਹੈ ਜੀ। ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ, ਠੀਕ ਹੈ ਜੀ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਵੀਡੀਓ ਕਿੱਦਾਂ ਦੀ ਲੱਗੀ। ਜਿਹੜੇ ਆਪਣੇ ਚੈਨਲ 'ਤੇ ਨਵੇਂ ਨੇ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੁਹਾਨੂੰ ਆਪਾਂ ਹੋਰ ਨਵੀਂ ਵੀਡੀਓ ਨਾਲ ਮਿਲਾਂਗੇ, ਉਦੋਂ ਤੱਕ ਲਈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।